ਐਂ ਹੁਣ ਬਈ ਡਰ ਹੈ ਮਨ 'ਚ ਵੀ ਕਦੇ ਪੱਕੀਆਂ ਪਕਾਈਆਂ ਫਸਲਾਂ ਰੁੜ ਨਾ ਜਾਣ।
ਮਜ਼ਬੂਤ ਕਰਨ ਦਾ ਕੰਮ ਚੱਲ ਰਿਹਾ, ਕਿਉਂਕਿ ਬੰਨ ਪੋਲਾ ਹੋ ਗਿਆ ਸੀਗਾ, ਬੰਨ ਨਰਮ ਪੈ ਗਿਆ ਸੀਗਾ ਤੇ ਹੁਣ ਫੇਰ ਸਥਾਨਕ ਲੋਕਾਂ ਦੇ ਵੱਲੋਂ, ਪੰਜਾਬ ਤੇ ਹਰਿਆਣੇ ਦੇ ਲੋਕਾਂ ਦੇ ਵੱਲੋਂ ਬੰਨ ਨੂੰ ਜ਼ਿਆਦਾ ਦੁਬਾਰਾ ਫਿਰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ।
ਖਰਚਾ ਤਾਂ ਬਾਈ ਅਜੇ ਅੰਦਾਜ਼ਾ ਹੀ ਨਹੀਂ ਆਉਣੇ ਲੱਗ ਰਿਹਾ। ਹੁਣ ਬਾਈ ਡਰ ਬਣਿਆ ਹੈ, ਫਸਲਾਂ ਦੇ ਸਿਰ ਤੇ ਹੀ ਆਸ ਹੁੰਦੀ ਹੈ ਵੀ ਆਹ ਕਰੀਏ ਆਪਾਂ, ਉਹ ਕਰੀਏ ਅੱਗੇ, ਤੇ ਉਹ ਤੋਂ ਬਾਅਦ ਜਦੋਂ ਫਸਲ ਹੀ ਮਰ ਜੇ, ਬਸ ਮਰਨ ਹੀ ਹੋ ਜਾਂਦਾ ਬੰਦੇ ਦਾ ਵੀ ਹੌਸਲਾ ਹੀ ਕਰਕੇ ਜਾਂਦੇ।
ਨੁਕਸਾਨ ਦੀ ਪੂਰਤੀ ਹੋ ਗਈ ਸੀ ਜਾਂ ਉਹ ਹਜੇ ਮੁਆਵਜ਼ਾ ਵਿੱਚ ਹੀ ਤੁਰਿਆ ਫਿਰਦਾ?
ਮੁਆਵਜ਼ਾ ਤਾਂ ਬਾਈ ਇੱਕ ਮੱਲਮ ਹੀ 8000 ਮਿਲ ਗਏ, ਕਿਸੇ ਨੂੰ 5000 ਮਿਲ ਗਏ ਤੇ ਕਿਸੇ ਨੂੰ ਮਿਲੇ ਵੀ ਨਹੀਂ ਬਾਈ।
ਵੀਰ ਨੇ ਦੱਸਿਆ ਕਿ ਸਾਡੇ ਮਨਾਂ ਦੇ ਵਿੱਚ ਡਰ ਹੈ, ਅਸੀਂ ਸਾਡੀ ਫਸਲ ਬੀਜੀ ਹੋਈ ਹੈ, ਅਸੀਂ ਫਸਲ ਆ ਜਿਹੜੀ ਪੁੱਤਾਂ ਵਾਂਗੂ ਪਾਲੀ ਆ, ਹੁਣ ਨਸਾਰੇ ਤੇ ਝੋਨਾ ਆਇਆ ਹੋਇਆ ਔਰ ਲੋਕ ਪਿਛਲੇ 4-5 ਦਿਨਾਂ ਤੋਂ ਜਿਹੜਾ ਆਪਣੀ ਪੱਧਰ ਤੇ ਬੰਨ ਨੂੰ ਮਜ਼ਬੂਤ ਕਰ ਰਿਹਾ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਪੰਜਾਬ ਹਰਿਆਣਾ ਬਾਰਡਰ ਤੇ। ਇਹ ਇਤਿਹਾਸਕ ਬੰਨ ਚਾਂਦਪੁਰਾ ਬੰਨ ਹੈ ਔਰ 2023 ਦੇ ਵਿੱਚ ਇਸੇ ਜਗ੍ਹਾ ਤੋਂ ਜਿਹੜਾ 50 ਫੁੱਟ ਦੇ ਆਸ-ਪਾਸ ਪਾੜ ਪਿਆ ਸੀਗਾ ਔਰ ਇੱਥੇ ਲੋਕਾਂ ਦੇ ਵੱਲੋਂ ਆਪਣੀ ਪੱਧਰ ਤੇ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਚੱਲ ਰਿਹਾ, ਕਿਉਂਕਿ ਬੰਨ ਪੋਲਾ ਹੋ ਗਿਆ ਸੀਗਾ, ਬੰਨ ਨਰਮ ਪੈ ਗਿਆ ਸੀਗਾ ਤੇ ਹੁਣ ਫੇਰ ਸਥਾਨਕ ਲੋਕਾਂ ਦੇ ਵੱਲੋਂ, ਪੰਜਾਬ ਤੇ ਹਰਿਆਣੇ ਦੇ ਲੋਕਾਂ ਦੇ ਵੱਲੋਂ ਬੰਨ ਨੂੰ ਜ਼ਿਆਦਾ ਦੁਬਾਰਾ ਫਿਰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਚੁੱਕੇ ਆ ਔਰ ਹੜ੍ਹਾਂ ਦੀ ਵੱਡੀ ਮਾਰ ਹੈ ਔਰ 6 ਲੱਖ ਤੋਂ ਵੱਧ ਜ਼ਮੀਨ ਦਾ ਜਿਹੜਾ ਉਹ ਨੁਕਸਾਨ ਹੋ ਚੁੱਕਿਆ। ਔਰ ਇੱਥੋਂ ਜਿਹੜਾ 50 ਫੁੱਟ ਦੇ ਆਸ-ਪਾਸ ਪਾੜ ਪਿਆ ਸੀਗਾ 2023 ਦੇ ਵਿੱਚ, ਤਾਂ ਇੱਧਰ ਨੂੰ 65 ਕਿਲੋਮੀਟਰ ਜਿਹੜਾ ਵੱਡਾ ਨੁਕਸਾਨ ਕੀਤਾ ਸੀਗਾ ਘੱਗਰ ਨੇ। ਔਰ ਸਾਡੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਦੇ ਆ। ਬਈ ਤੁਸੀਂ ਆਪਣੇ ਪੱਧਰ ਤੇ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਹੇ ਹੋ?
ਹਾਂਜੀ ਬਾਈ, ਸਾਰੇ ਪਿੰਡਾਂ ਦੇ ਨੇੜੇ ਨੇੜੇ ਸਾਰੇ ਪਿੰਡਾਂ ਦੇ, ਕੁਲਰੀਆਂ, ਮਾਨਸਾ ਏਰੀਆ ਦੇ ਤੇ ਹਰਿਆਣੇ ਦੇ ਸਾਰੇ ਪਿੰਡਾਂ ਦੇ ਜਿਹੜੇ ਲੋਕਲ ਬੰਦੇ ਨੇ ਉਹ ਆਏ ਹੋਏ ਨੇ ਤੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਚੱਲਦਾ ਹੈ।
ਡਰ ਆ ਮਨ ਦੇ ਵਿੱਚ ਕਿਉਂਕਿ ਨਾਲ ਘੱਗਰ ਚੱਲਦਾ, ਘੱਗਰ ਨੇ 2023 ਦੇ ਵਿੱਚ ਵੀ ਇਸ ਦੱਸਿਆ ਤੁਸੀਂ ਸਾਨੂੰ ਕਿ 65 ਕਿਲੋਮੀਟਰ ਲੰਮਾ ਏਰੀਆ ਜਿਹੜਾ ਨੁਕਸਾਨ ਕੀਤਾ ਸੀਗਾ, ਬਹੁਤ ਜ਼ਿਆਦਾ ਜ਼ਮੀਨ ਨੁਕਸਾਨੀ ਗਈ ਸੀਗੀ।
ਡਰ ਤਾਂ ਹੈ ਬਾਈ, ਸਾਰੀਆਂ ਫਸਲਾਂ ਮਰ ਜਾਂਦੀਆਂ ਨੇ ਤੇ ਆ ਬੰਨ ਟੁੱਟਣ ਕਾਰਨ ਆ ਸਾਡੇ 30-35 ਕਿੱਲਿਆਂ ਏਰੀ 'ਚ ਰੇਤੀ ਵੀ ਪੈ ਗਈ ਤੀ, ਜਿਹੜੇ ਬਾਈ ਪੰਜਾਬ ਹੀ ਨਹੀਂ ਠਾਈ ਤੀ ਆ ਕੇ, ਪੰਜਾਬ ਦੇ ਬੰਦਿਆਂ ਨੇ, ਆਪਣੇ ਲੋਕਲ ਏਰੀਆ ਨੇ। ਸਰਕਾਰ ਵੱਲੋਂ ਵੀ ਮਦਦ ਮਿਲੀ ਮਾੜੀ ਮੋਟੀ, ਪਰ ਜ਼ਿਆਦਾ ਤਾਂ ਪੰਜਾਬ ਨੇ ਕੀਤੀ।
ਹੁਣ ਸਰਕਾਰ ਦੇ ਵੱਲੋਂ ਮਦਦ ਹੈਗੀ ਆ ਜਾਂ ਲੋਕ ਆਪਣੇ ਪੱਧਰ ਤੇ ਜਿਹੜਾ?
ਲੋਕਲ ਲੋਕ ਨੇ ਉਰੇ, ਸਰਕਾਰ ਵੱਲੋਂ ਕੋਈ ਮਦਦ ਨਹੀਂ ਤੇ ਲੋਕਲ ਲੋਕ ਆਉਂਦੇ ਨੇ ਜਦ ਵੀ ਆਉਂਦਾ ਹੈ, ਪ੍ਰਸ਼ਾਸਨ ਨਹੀਂ ਉਰੇ ਕੋਈ ਮਦਦ ਵੀ ਕਰਦਾ।
ਅੱਛਾ, ਪ੍ਰਸ਼ਾਸਨ ਨਹੀਂ ਆਇਆ ਕਦੇ ਵੀ?
ਨਹੀਂ, ਪ੍ਰਸ਼ਾਸਨ ਕਦੇ ਨਹੀਂ ਆਇਆ, ਮਾੜਾ ਮੋਟਾ ਦੇਖਣ ਆਉਂਦਾ ਜਾਂ ਹਰਿਆਣੇ ਦੀ ਕੋਈ ਡੀਸੀ ਆਉਂਦੀ ਹੈ ਫਤਿਹਾਬਾਦ ਏਰੀਏ ਦੀ ਜਾਂ ਪੰਜਾਬ ਤੋਂ, ਪੰਜਾਬ ਦੇ ਹੀ ਖੜਦੇ ਨੇ ਜ਼ਿਆਦਾ ਬਾਈ ਬੰਦੇ।
ਇਹ 2023 ਦੇ ਵਿੱਚ ਵੀ ਇੱਥੋਂ ਹੜ੍ਹ ਆਇਆ ਸੀਗਾ, ਉਦੋਂ ਪਹਿਲਾਂ ਵੀ ਇਸ ਬੰਨ ਜਿਹੜਾ ਟੁੱਟ ਨੇ ਵੱਡਾ ਨੁਕਸਾਨ ਕੀਤਾ ਸੀ ਜਾਂ 2023 ਦੇ ਵਿੱਚ ਹੀ ਕੀਤਾ ਸੀਗਾ?
23 ਤੋਂ ਪਹਿਲਾਂ ਬਾਈ 93 ਚ ਟੁੱਟਿਆ ਸੀ ਇਹ। 93 ਚ ਵੀ ਜ਼ਿਆਦਾ ਓਵਰਫਲੋ ਹੋ ਗਿਆ ਸੀ ਪਾਣੀ ਤੇ 11 ਜਗ੍ਹਾ ਤੋਂ ਬੰਨ ਟੁੱਟਿਆ ਸੀ ਜਦੋਂ, ਹਲੇ ਬਜ਼ੁਰਗ ਦੱਸਦੇ ਨੇ ਸਾਡੇ, ਅਸੀਂ ਤਾਂ ਜਦੋਂ ਜੰਮੇ ਵੀ ਨਹੀਂ ਸੀ, ਤੇ ਉਦੋਂ ਵੀ ਬੜਾ ਨੁਕਸਾਨ ਕੀਤਾ ਸੀ, ਰੇਤੀ ਪੈ ਗਈ ਤੀ ਲਵੇ ਲਵੇ ਸਾਰੇ ਖੇਤਾਂ 'ਚ ਆਪਣੇ। ਤੇ ਐਂ ਹੁਣ ਬਈ ਡਰ ਹੈ ਮਨ 'ਚ ਵੀ ਕਦੇ ਪੱਕੀਆਂ ਪਕਾਈਆਂ ਫਸਲਾਂ ਰੁੜ ਨਾ ਜਾਣ।
ਬਈ ਝੋਨਾ ਵੀ ਬੀਜਿਆ ਹੋਇਆ ਔਰ ਇੱਧਰ ਵੀ ਝੋਨਾ ਹੈ, ਇੱਧਰ ਵੀ ਝੋਨਾ ਹੈ। ਕਿੰਨਾ ਕੁ ਖਰਚਾ ਹੁਣ ਤੱਕ ਝੋਨਾ ਬੀਜਣ ਤੱਕ ਤੇ ਹੁਣ ਝੋਨਾ ਜਿਹੜਾ ਨਸਾਰੇ ਤੇ ਆਉਣ ਵਾਲਾ, ਕਿੰਨਾ ਕੁ ਖਰਚਾ ਆ ਗਿਆ?
ਖਰਚਾ ਤਾਂ ਬਾਈ ਅਜੇ ਅੰਦਾਜ਼ਾ ਹੀ ਨਹੀਂ ਆਉਣੇ ਲੱਗ ਰਿਹਾ। ਹੁਣ ਬਾਈ ਡਰ ਬਣਿਆ ਐਨ ਫਸਲਾਂ ਦੇ ਸਿਰ ਤੇ ਹੀ ਆਸ ਹੁੰਦੀ ਹੈ ਵੀ ਆਹ ਕਰੀਏ ਆਪਾਂ, ਉਹ ਕਰੀਏ ਅੱਗੇ, ਤੇ ਉਹ ਤੋਂ ਬਾਅਦ ਜਦੋਂ ਫਸਲ ਹੀ ਮਰ ਜੇ, ਬਸ ਮਰਨ ਹੀ ਹੋ ਜਾਂਦਾ ਬੰਦੇ ਦਾ ਵੀ, ਹੌਸਲਾ ਹੀ ਕਰਕੇ ਜਿਉਂਦੇ ਆ। ਪੈਸੇ ਲੱਗੇ ਹੋਏ ਨੇ। ਪਿਛਲੀ ਵਾਰੀ ਵੀ ਕਾਫੀ ਨੁਕਸਾਨ ਹੋਇਆ ਸੀ ਬਾਈ, ਹੁਣੇ ਲਾ ਲੈ ਇੱਕੇ ਸਾਲ ਟੱਪਿਆ, ਉਹ ਤੋਂ ਬਾਅਦ ਹੁਣ ਫਸਲਾਂ ਪੱਕਣ ਤੇ ਆਈਆਂ ਨੇ।
ਜਿਹੜਾ ਪਿਛਲੀ ਵਾਰ ਬਾਈ ਤੁਹਾਡਾ ਨੁਕਸਾਨ ਹੋਇਆ ਸੀਗਾ, ਉਹ ਨੁਕਸਾਨ ਦੀ ਪੂਰਤੀ ਹੋ ਗਈ ਸੀ ਜਾਂ ਉਹ ਹਜੇ ਮੁਆਵਜ਼ਾ ਵਿੱਚ ਹੀ ਤੁਰਿਆ ਫਿਰਦਾ?
ਮੁਆਵਜ਼ਾ ਤਾਂ ਬਾਈ ਇੱਕ ਮੱਲਮ ਹੀ 8000 ਮਿਲ ਗਏ ਕਿਸੇ ਨੂੰ, 5000 ਮਿਲ ਗਏ ਤੇ ਕਿਸੇ ਨੂੰ ਮਿਲੇ ਵੀ ਨਹੀਂ ਬਾਈ। ਆਈ ਹੈ ਕੋਈ ਪੰਜੀਕਰਨ ਕਰਾਇਆ ਮੰਨ ਲਓ, ਉਹ ਤੋਂ ਬਾਅਦ ਕੋਈ ਸਮਾਰ ਕੇ ਨਹੀਂ ਮਿਲਿਆ, ਅੱਧੇ ਬਾਈ ਰਹਿ ਗਈ ਬਾਈ।
ਤੁਸੀਂ ਵੀ ਬਾਈ ਇੱਥੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਹੇ ਹੋ, ਕਿੰਨੇ ਦਿਨ ਹੋਏ ਤੁਹਾਨੂੰ ਕੰਮ ਕਰਦਿਆਂ ਨੂੰ ਇੱਥੇ?
ਇੱਥੇ 3-4 ਦਿਨ ਹੋ ਗਏ ਬਾਈ, ਲੱਗੇ ਪਏ ਆ ਲੋਕ ਆਪਣੇ ਪੱਧਰ ਤੇ ਜੁਟ ਰਹੇ ਨੇ। ਬਾਕੀ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਹੈ, ਇਹ ਜਦੋਂ ਇੱਧਰ ਓਵਰ ਪਾਣੀ ਹੋ ਜਾਂਦਾ, ਬੰਨ ਤੜਾਉਣ ਵਾਸਤੇ ਤਾਂ ਆ ਜਾਂਦਾ, ਪਰ ਐ ਨਹੀਂ ਵੀ ਬੰਨ ਮਜ਼ਬੂਤ ਕਰਨ ਲਈ ਪਹਿਲਾਂ ਕੋਈ ਪ੍ਰਬੰਧ ਕਰਦੇ।
ਇੱਧਰ ਕੋਈ ਲਾਈਨ ਵੀ ਪਈ ਹੋਈ ਆ ਜਿਹੜੀ ਲਾਈਨ ਪਾਣੀ ਨੂੰ ਕਵਰ ਕਰਦੀ ਆ, ਪਾਣੀ ਨੂੰ ਆਪਦੇ ਵਿੱਚ ਲੈ ਲੈਂਦੀ ਆ, ਲਾਈਨ ਪਈ ਹੋਈ ਆ ਕੋਈ?
ਨਹੀਂ
ਬਾਈ, ਇੱਕ ਨਦੀ ਹੈ ਛੋਟੀ ਜਿਹੀ ਹੈ, ਘੱਗਰ ਤੋਂ ਬਾਅਦ ਰੰਗੋਈ ਹੈ। ਇਹ ਜਦੋਂ ਡਾਫ ਲੱਗ ਜਾਂਦੀ ਹੈ, ਜ਼ਿਆਦਾ ਪਾਣੀ ਹੁੰਦਾ, ਰੰਗੋਈ ਵਿੱਚ ਚਲਿਆ ਜਾਂਦਾ ਓਵਰ ਹੋ ਕੇ, ਤੇ ਉਹ ਵੀ ਅੱਗੇ ਜਾ ਕੇ ਲੋਕਾਂ ਦਾ ਹੀ ਨੁਕਸਾਨ ਕਰਦੀ ਹੈ, ਟੁੱਟਦੀ ਹੈ। ਘੱਗਰ 'ਚ ਮਿਲਦੀ ਹੈ 14 ਕਿਲੋਮੀਟਰ ਬਾਅਦ। ਹਾਂ, ਇਹ 14 ਕਿਲੋਮੀਟਰ ਉੱਤੇ ਦੀ ਹੋ ਕੇ ਤੇ ਘੱਗਰ 'ਚ ਮਿਲਦੀ ਹੈ ਉਹ।
ਜੀ, ਤਾਂ ਇੱਥੇ ਚਾਂਦਪੁਰਾ ਬੰਨ੍ਹ ਤੇ ਮੌਜੂਦ ਆ ਔਰ 2023 ਦੇ ਵਿੱਚ ਇਸੇ ਬੰਨ੍ਹ ਤੋਂ ਜਿਹੜਾ ਲਗਭਗ 50 ਫੁੱਟ ਦੇ ਕਰੀਬ ਆ ਜਿਹੜਾ ਉਹ ਪਾੜ ਪਿਆ ਸੀਗਾ। ਕੈਮਰਾਮੈਨ ਨੂੰ ਬੇਨਤੀ ਕਿ ਦਿਖਾ ਦਿੱਤਾ ਜਾਵੇ ਇੱਕ ਵਾਰ ਬੰਨ੍ਹ ਨੂੰ ਜਿਹੜਾ ਮਜ਼ਬੂਤ ਕਰਨ ਦਾ ਕੰਮ ਆ ਜਿਹੜੇ ਲੋਕ ਆਪਣੇ ਪੱਧਰ ਤੇ ਲੱਗੇ ਹੋਏ ਆ। ਔਰ ਵੀਰ ਨੇ ਦੱਸਿਆ ਕਿ ਸਾਡੇ ਮਨਾਂ ਦੇ ਵਿੱਚ ਡਰ ਹੈ, ਅਸੀਂ ਸਾਡੀ ਫਸਲ ਬੀਜੀ ਹੋਈ ਆ, ਅਸੀਂ ਫਸਲ ਆ ਜਿਹੜੀ ਪੁੱਤਾਂ ਵਾਂਗੂ ਪਾਲੀ ਆ, ਹੁਣ ਨਸਾਰੇ ਤੇ ਝੋਨਾ ਆਇਆ ਹੋਇਆ ਔਰ ਲੋਕ ਪਿਛਲੇ 4-5 ਦਿਨਾਂ ਤੋਂ ਜਿਹੜਾ ਆਪਣੀ ਪੱਧਰ ਤੇ ਬੰਨ੍ਹ ਨੂੰ ਮਜ਼ਬੂਤ ਕਰ ਰਿਹਾ। ਇਹ ਉਹੀ ਚਾਂਦਪੁਰੇ ਦਾ ਬੰਨ੍ਹ ਹੈ ਜਦੋਂ 2023 ਦੇ ਵਿੱਚ ਘੱਗਰ ਦਰਿਆ ਇੱਥੋਂ ਉਫਾਨ ਦੇ ਵਿੱਚ ਆਉਂਦਾ। ਘੱਗਰ ਦੀ ਸਾਨੂੰ ਦੱਸਿਆ ਸਥਾਨਕ ਲੋਕਾਂ ਨੇ ਕਿ ਉਹ ਇੱਕ ਗੰਦਾ ਨਾਲਾ ਹੈਗਾ, ਪਰ ਜਦੋਂ ਬਰਸਾਤਾਂ ਦਾ ਮੌਸਮ ਆਉਂਦਾ, 2 ਮਹੀਨੇ ਮਾਨਸੂਨ ਮੌਸਮ ਆਉਂਦਾ, ਤਾਂ ਉਹ ਆਪਣੇ ਉਫਾਨ ਦੇ ਉੱਪਰ ਆ ਜਾਂਦਾ। ਔਰ ਘੱਗਰ ਜਿਹੜਾ ਹੈਗਾ ਇਸ ਏਰੀਏ ਨੂੰ, ਚਾਹੇ ਪੰਜਾਬ ਦੀ ਗੱਲ ਹੋਵੇ ਚਾਹੇ ਹਰਿਆਣੇ ਦੀ ਗੱਲ ਹੋਵੇ, ਵੱਡੀ ਮਾਰ ਜਿਹੜਾ ਉਹ ਪਾਉਂਦਾ ਹੈਗਾ। ਤਾਂ ਲੋਕ ਆਪਣੀ ਪੱਧਰ ਤੇ ਜਿਹੜਾ ਆਪਸੀ ਭਾਈਚਾਰੇ ਦੇ ਨਾਲ ਲੱਗੇ ਹੋਏ ਆ। ਇਹ ਉਹੀ ਚਾਂਦਪੁਰਾ ਬੰਨ੍ਹ ਆ ਜਿਹਨੇ 2023 ਦੇ ਵਿੱਚ, ਪਹਿਲਾਂ 93 ਦੇ ਵਿੱਚ ਇਸ ਏਰੀਏ ਦਾ ਵੱਡਾ ਨੁਕਸਾਨ ਜਿਹੜਾ ਉਹ ਕੀਤਾ ਸੀਗਾ, ਤੇ ਹੁਣ ਫੇਰ ਦੁਬਾਰੇ ਫੇਰ ਲੋਕ ਜਿਹੜੇ ਟਰੈਕਟਰਾਂ ਦੇ ਨਾਲ ਆਪਣੀ ਪੱਧਰ ਤੇ ਜਿਹੜਾ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਹੇ ਆ। ਔਰ ਸਥਾਨਕ ਲੋਕ ਇੱਥੇ ਹੈਗੇ ਆ ਤੇ ਸਾਨੂੰ ਦੱਸਿਆ ਇਹਨਾਂ ਨੇ ਕਿ ਜਦੋਂ 2023 ਦੇ ਵਿੱਚ ਪਾੜ ਪਿਆ ਸੀਗਾ, 65 ਕਿਲੋਮੀਟਰ ਜਿਹੜਾ ਇੱਧਰਲਾ ਪਾਸਾ ਰਹਿ ਜਾਂਦਾ ਗਾ, 65 ਕਿਲੋਮੀਟਰ ਤੱਕ ਜਿਹੜਾ 70 ਕਿਲੋਮੀਟਰ ਤੱਕ ਘੱਗਰ ਦੇ ਪਾਣੀ ਨੇ ਮਾਰ ਕੀਤੀ ਸੀਗੀ। ਬਾਈ, ਕਿੰਨੇ ਦਿਨ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ ਇੱਥੇ?
3 ਦਿਨ ਹੋ ਗਏ ਜੀ।
3 ਦਿਨ ਹੋ ਗਏ।
ਹਾਂਜੀ।
ਤੁਸੀਂ ਬੰਨ੍ਹ ਨੂੰ ਕਿਉਂ ਮਜ਼ਬੂਤ ਕਰ ਰਹੇ ਹੋ? ਬੰਨ੍ਹ ਤਾਂ ਪਹਿਲਾਂ ਵੀ ਸੀਗਾ।
ਪਹਿਲਾਂ ਮਾੜਾ ਸੀਗਾ ਜੀ, ਪਹਿਲਾਂ ਆਇਆ ਨਹੀਂ ਗਿਆ, ਉਹਦੇ ਕਾਰਨ ਟੁੱਟਿਆ ਦੀ ਜੀ ਉਰੋਂ, ਇੱਥੇ ਉਹ ਟੁੱਟਿਆ ਜੀ 23 ਚ ਜੀ। ਉਹਦੇ
ਕਿੰਨਾ ਕੁ ਬਈ ਕਿੰਨਾ ਕੁ ਚੌੜਾ ਪਾੜ ਪੈ ਗਿਆ ਸੀਗਾ ਇੱਥੇ?
ਇੱਥੇ ਪੈ ਗਿਆ ਸੀ ਜੀ ਘੱਟੋ ਘੱਟ 100 ਫੁੱਟ ਚੌੜਾ ਪੈ ਗਿਆ ਸੀਗਾ ਜੀ।
100 ਫੁੱਟ ਚੌੜਾ?
ਹਾਂ, 50 ਫੁੱਟ ਡੂੰਘਾ ਸੀਗਾ ਜੀ।
ਇਹ ਘੱਗਰ ਦੇ ਕਾਰਨ ਹੀ ਪਿਆ ਸੀਗਾ ਜਾਂ?
ਘੱਗਰ ਦੇ ਕਾਰਨ ਜਦੋਂ ਡਾਫ ਲੱਗ ਜਾਂਦੇ ਮੂਹਰੇ ਪੁਲਾਂ 'ਚ, 21 ਪੁਲਾਂ 'ਚ ਜੀ, ਉਦੋਂ ਇੱਧਰ ਨੂੰ ਆ ਜਾਂਦਾ ਇਹ ਬੰਨ੍ਹ ਦੇ ਨਾਲ ਆ ਲੱਗਦਾ ਫਿਰ। ਹਾਂਜੀ।
ਹੁਣ ਕੋਈ ਸਰਕਾਰ ਦੀ ਕੋਈ ਮਦਦ ਹੈਗਾ? ਸਰਕਾਰ ਥੋੜੀ ਸਹਾਇਤਾ ਕਰ ਰਹੀ ਹੈ ਜਾਂ ਆਪਣੇ ਪੱਧਰ ਤੇ ਲੱਗੇ ਹੋਏ?
ਆਪਦੇ ਪੱਧਰ ਤੇ ਜੀ, ਕੋਈ ਸਰਕਾਰ ਨਹੀਂ ਕਰਦੀ ਉਰੇ। ਹਾਂ।
ਤੁਸੀਂ ਪਹੁੰਚ ਕੀਤੀ ਸੀ ਡੀਸੀ ਤੱਕ ਜਾਂ ਕਿਸੇ ਅਫਸਰ ਤੱਕ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕਰੋ, ਬੰਨ੍ਹ ਨਰਮ ਪਿਆ ਹੋਇਆ?
ਹਾਂ ਜੀ, ਕਿਹਾ ਬਹੁਤ, ਆ ਕੇ ਮੁੜ ਜਾਂਦੇ ਨੇ ਉਰੋਂ ਬਸ ਸਾਰੇ ਡੀਸੀ ਸਾਰੇ ਹੋਰ ਸਾਰੇ ਆ ਕੇ ਮੁੜ ਜਾਂਦੇ ਨੇ ਉਰੋਂ।
ਬਾਪੂ, ਪਹਿਲਾਂ ਵੀ ਇੱਥੇ ਪਾੜ ਪਿਆ ਸੀਗਾ? 93 98 ਦੀ ਗੱਲ ਕਰਦਾ ਲੋਕ, 88 ਦੇ ਵਿੱਚ ਵੀ ਕਹਿੰਦੇ ਹੜ੍ਹ ਆਇਆ ਸੀਗਾ ਇੱਥੇ।
ਬਥੇਰੇ ਆਏ ਨੇ।
88 ਦੇ ਵਿੱਚ ਉਹ ਅੱਗੇ ਪਿਆ ਸੀ ਹਾਂ।
ਜੀ। ਅੱਛਾ,
ਉਦੋਂ ਪਿੱਛੋਂ ਪਾਣੀ ਘਟ ਗਿਆ ਤੇ ਮਾਰ ਨੇੜੇ ਤੱਕ ਰਹੀ 88 ਚ, 93 ਚ ਬਾਹਲੀ ਮਾਰ ਗਈ।
ਅੱਛਾ, ਉੱਥੋਂ ਉਹ 93 ਦੇ ਵਿੱਚ ਵੀ ਇੱਥੋਂ ਹੀ ਟੁੱਟਾ ਸੀਗਾ?
93 ਦੇ ਵਿੱਚ ਉੱਥੋਂ ਟੁੱਟਿਆ ਸੀ, 23 ਦੇ ਵਿੱਚ ਇੱਥੋਂ। ਆ ਤਾਂ ਹੀ ਇਸੇ ਕਰਕੇ ਚੌੜਾ ਤੇ ਮਜ਼ਬੂਤ ਕਰ ਰਹੇ ਹਾਂ।
ਇਹ ਇਤਿਹਾਸਕ ਬੰਨ੍ਹ ਵੀ ਹੈਗਾ ਚਾਂਦਪੁਰੇ ਵਾਲਾ, 1954 ਦੇ ਵਿੱਚ ਜਿਹੜਾ ਸੈਫਨ ਬਣਿਆ ਸੀਗਾ ਘੱਗਰ ਵਾਲਾ, ਉਹਦੀ ਇਹ ਬੰਨ੍ਹ ਬਣਿਆ ਸੀਗਾ?
ਹਾਂ, ਉਦੋਂ ਦਾ ਹੀ ਬਣਿਆ ਹੋਇਆ ਬੰਨ੍ਹ ਤਾਂ, ਤੇ ਉਚਾਈ ਇਹਦੀ ਹੁਣ ਕਰਨ ਲੱਗੇ ਨੇ ਲੋਕ ਬਾਅਦ ਚੋਂ ਕਿਸੇ ਸਾਲ।
ਬਾਪੂ, ਤੁਸੀਂ ਇੱਧਰ ਤਾਂ ਬੰਨ੍ਹ ਮਾਰ ਰਹੇ ਹੋ, ਪਰ ਜਿਹੜੀਆਂ ਆ ਪਰਲੇ ਪਾਸੇ ਫਸਲਾਂ ਹੈਗੀਆਂ, ਤੁਹਾਡੀਆਂ ਫਸਲਾਂ ਇੱਧਰਲੇ ਪਾਸੇ ਹੈਗੀਆਂ?
ਸਾਡੀਆਂ ਤਾਂ ਨਹੀਂ ਉੱਧਰ ਹੈਗੀਆਂ।
ਪਰ ਫਸਲ ਜਦੋਂ ਕਿਸਾਨ ਪੁੱਤਾਂ ਵਾਂਗੂ ਪਾਲਦਾ
ਪਾਲਦਾ ਨਾ, ਉੱਧਰ ਜਾਂਦਾ ਪਾਣੀ ਫਿਰ, ਇਹ ਜਿੱਧਰ ਦੀ ਰਾਹ ਬਣਿਆ ਉੱਧਰ ਹੀ ਜਾਵੇ, ਇੱਧਰ ਤਾਂ ਫਾਲਤੂ ਪਾਣੀ ਟੁੱਟ ਕੇ ਜਾਂਦਾ ਹਾਂ।
ਇੱਧਰ ਟੁੱਟ ਕੇ ਜਾਂਦਾ। 2023 ਦੇ ਵਿੱਚ ਬਾਪੂ ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ ਇੱਧਰ?
ਤਾਂ ਇਹ ਵਗ ਗਿਆ ਸੀਗਾ, ਹਾਂ, ਸਰਦੂਲਗੜ੍ਹ ਟੱਪ ਗਿਆ ਸੀ ਸਾਰਾ ਪਾਣੀ।
65-70 ਕਿਲੋਮੀਟਰ ਤੱਕ। ਤੁਹਾਨੂੰ ਆਏ ਆਏ ਸਾਲ ਹੀ ਜਿਹੜਾ ਬੰਨ੍ਹ ਨੂੰ ਮਜ਼ਬੂਤ ਕਰਨਾ ਪੈਂਦਾ?
ਲਗਭਗ ਆਏ ਸਾਲ।
ਇਹਦਾ ਕੋਈ ਪੱਕਾ ਹੱਲ ਨਹੀਂ ਹੈਗਾ ਕਿ ਤੁਹਾਨੂੰ ਮਿੱਟੀ ਨਾ ਲਾਉਣੀ ਪਵੇ, ਪੱਕਾ ਹੱਲ ਹੋ ਜੇ ਇਹਦਾ ਕੋਈ?
ਪੱਕਾ ਹੋਣ ਨਹੀਂ ਦੇ।
ਹਾਂ, ਨਹੀਂ ਕੋਈ ਅਜੇ ਸਥਾਈ ਹੱਲ ਹੀ ਹੈ, ਅਜੇ ਸਥਾਈ ਹੱਲ ਕੋਈ ਨਹੀਂ।
ਅਸਥਾਈ ਹੱਲ ਹੀ ਆ ਹਜੇ। ਤਾਂ ਲੋਕਾਂ ਦੇ ਮਨ ਦੇ ਵਿੱਚ ਡਰ ਹੈਗਾ, ਕਿਉਂਕਿ ਬਾਪੂ ਨੇ ਦੱਸਿਆ ਕਿ ਸਾਡੀ ਫਸਲਾਂ ਜਿਹੜੀ ਅਸੀਂ ਪੁੱਤਾਂ ਵਾਂਗੂ ਪਾਲਦੇ ਆ, ਉਸ ਫਸਲ ਨੂੰ ਲੈ ਕੇ, ਸਾਡੇ ਪਰਿਵਾਰ ਦੇ ਭਵਿੱਖ ਨੂੰ ਲੈ ਕੇ, ਸਾਡੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਸਾਡੇ ਮਨਾਂ ਦੇ ਵਿੱਚ ਡਰ ਹੈ। ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਹੈਗੇ ਆ ਉਹ ਖੇਤੀ ਤੇ ਨਿਰਭਰ ਹੈ। ਇਹ ਆਮ ਕਿਸਾਨ ਬੈਠੇ ਆ, ਧਰਤੀ ਦੇ ਨਾਲ ਜੁੜੇ ਹੋਏ ਆ ਔਰ ਇਹਨਾਂ ਨੇ ਬੜਾ ਕੁਝ ਦੇਖਿਆ, ਚਾਹੇ ਉਹ 88 ਦੀ ਗੱਲ ਹੋਵੇ, 93 ਦੀ ਗੱਲ ਹੋਵੇ, ਫਿਰ 2010 ਆਉਂਦਾ, ਫਿਰ ਇਸੇ ਏਰੀਏ ਦੇ ਲਈ 2023 ਵੀ ਆਉਂਦਾ ਜਿੱਥੇ ਅਸੀਂ ਬੈਠੇ ਆ। 2023 ਦੇ ਵਿੱਚ ਸਾਨੂੰ ਦੱਸਿਆ ਬਾਈ ਨੇ ਕਿ 100 ਫੁੱਟ ਦੇ ਆਸ-ਪਾਸ ਆ ਜਿਹੜਾ ਇੱਥੇ ਪਾੜ ਪੈਂਦਾ ਔਰ 70 ਤੋਂ 75 ਕਿਲੋਮੀਟਰ ਲੰਮਾ ਜਿਹੜਾ ਏਰੀਆ ਘੱਗਰਾ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ।
ਔਰ ਲੰਮਾ ਸਮਾਂ ਜਿਹੜਾ ਲੋਕ ਇੱਥੇ ਜੂਝਦੇ ਰਹੇ ਆ। ਔਰ ਬਾਪੂ, ਜਿਹੜਾ 2023 ਦੇ ਵਿੱਚ, ਜਿਹੜਾ 23 ਦੇ ਵਿੱਚ ਨੁਕਸਾਨ ਹੋਇਆ ਸੀਗਾ, ਉਹ ਪੂਰਾ ਹੋ ਗਿਆ ਕਿ ਹਜੇ ਵਿੱਚ ਹੀ ਪਿਆ?
23 ਦੇ ਵਿੱਚ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ ਜੀ। ਮਤਲਬ ਲੋਕਾਂ ਨੂੰ ਮੁਆਵਜ਼ਾ ਵੀ ਵਿੱਚ ਬਹੁਤ ਘੱਟ ਮਿਲਿਆ, ਲੋਕ ਰਹਿ ਗਏ। ਮਤਲਬ ਜਿਹੜਾ ਜਿਵੇਂ ਸਰਕਾਰ ਕਹਿੰਦੀ ਸੀ ਵੀ ਅਸੀਂ ਮੁਰਗੀ ਦੇ ਪੈਸੇ ਦੇਵਾਂਗੇ ਜਾਂ ਵੀ ਕਿਸਾਨ ਦੀ ਫਸਲ ਮਰ ਗਈ, ਉਦੋਂ ਇਹਨਾਂ ਨੇ 7500 ਰੁਪਈਆ ਪ੍ਰਤੀ ਮਹੀਨਾ ਆਪਣਾ ਏਕੜ ਦਾ ਕਰਿਆ ਸੀਗਾ। ਬਹੁਤੇ ਕਿਸਾਨ ਹੈ ਜਿਹੜੇ ਵੱਡੀ ਪੱਧਰ ਤੇ ਰਹਿ ਵੀ ਗਏ, ਮਿਲਿਆ ਨਹੀਂ ਹੈਗਾ। ਇਹ ਜਿਹੜਾ ਚਾਂਦਪੁਰਾ ਬੰਨ੍ਹ ਹੈ, ਇਹ ਸਾਡੇ ਸਰਦੂਲਗੜ੍ਹ ਏਰੀਆ ਸਾਰੇ ਗਾਹਾਂ ਤੱਕ ਜਾਂਦਾ ਇਹ ਪਾਣੀ।
ਤੁਸੀਂ ਬਾਈ ਕਿਹਾ ਕਿ ਸਾਡੇ ਜਿਹੜਾ ਪਹਿਲਾਂ ਨੁਕਸਾਨ ਹੋਇਆ ਸੀ, ਮੁਆਵਜ਼ਾ ਪੂਰਾ ਨਹੀਂ ਹੋਇਆ, ਮਿਲਿਆ ਨਹੀਂ ਹੈਗਾ।
ਵਿੱਚ ਕਿਸਾਨ ਬਹੁਤ ਰਹੇ।
ਤਾਂ ਪਰ ਪਰਿਵਾਰ ਆਪਣਾ ਹੁੰਦਾ, ਪਰਿਵਾਰ ਨੂੰ ਲੈ ਕੇ ਸੌ ਆਸਾਂ ਉਮੀਦਾਂ ਹੁੰਦੀਆਂ ਨੇ। ਪਰਿਵਾਰ ਨੂੰ ਲੈ ਕੇ ਬੰਦਾ ਕੰਮ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਧੀ ਦਾ ਵਿਆਹ ਕਰਾਂਗੇ, ਪੁੱਤ ਦਾ ਵਿਆਹ ਕਰਾਂਗੇ। ਉਹਨਾਂ ਨੂੰ ਫਿਰ ਕਿਤੇ ਨਾ ਕਿਤੇ ਢਾਹ ਲੱਗਦੀ ਹੈ ਇਹਨਾਂ ਚੀਜ਼ਾਂ ਕਰਕੇ, ਜਦੋਂ ਹੜ੍ਹ ਘੱਗਰ ਮਾਰ ਪਾਉਂਦਾ ਇੱਧਰ।
ਹਾਂ, ਜਦੋਂ ਫਸਲ ਹੀ ਮਰ ਗਈ, ਇੱਕ ਪੁੱਤਾਂ ਵਾਂਗੂ ਪਾਲੀ ਫਸਲ ਕਿਸਾਨ ਦੀ। ਜਿਵੇਂ 2023 ਦੇ ਵਿੱਚ ਸਾਡੇ ਵੱਡਾ ਹੜ੍ਹ ਆਇਆ ਇੱਥੋਂ, ਮਤਲਬ ਲੋਕ ਰਾਤ ਨੂੰ ਤੜਕੇ 4 ਵਜੇ ਸਾਡਾ ਬੰਨ੍ਹ ਟੁੱਟਿਆ ਗਿਆ, 3 ਵਜੇ ਸਵੇਰੇ।
ਸਵੇਰੇ।
ਬਹੁਤ ਲੋਕ ਜਿਵੇਂ ਹੁਣ ਮਿਹਨਤ ਕਰਦੇ ਨੇ, ਇਹ ਉਦੋਂ ਵੀ ਲੋਕ ਇਸ ਤਰ੍ਹਾਂ ਹੀ ਮਿਹਨਤ ਕਰਦੇ ਸੀਗੇ। ਇਹ ਪਾਣੀ ਨੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ। ਕਿਸਾਨਾਂ ਦੀਆਂ ਫਸਲਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਰੁੜ ਗਈਆਂ। ਉਦੋਂ ਤਾਂ ਜਦੋਂ 23 ਚ ਆਇਆ ਸੀ, ਕੁਝ ਕਿਸਾਨਾਂ ਨੇ ਫਸਲਾਂ ਲਾ ਵੀ ਲਈਆਂ ਸੀਗੀਆਂ। ਹੁਣ ਜਿਹੜਾ ਹੁਣ ਆਹ ਟਾਈਮ ਹੈ, ਆਹ ਟਾਈਮ ਨਾ ਫਸਲ ਵਿਕ ਸਕਦੀ ਹੈ। ਜੇ ਹੁਣ ਪਾਣੀ ਆਉਂਦਾ ਹੈ ਤਾਂ ਮਤਲਬ ਕਿਸਾਨ ਬਿਲਕੁਲ ਹੀ ਕਰਜ਼ੇ ਥੱਲੇ ਦਬ ਜਾਣਗੇ। ਕਿਸਾਨ ਹਾਂ, ਕਰਜ਼ੇ ਥੱਲੇ ਕਿਸਾਨ ਪਹਿਲਾਂ ਹੀ ਦਬਿਆ ਹੋਇਆ ਹੈ।
ਖਤਮ ਹੋਣ ਵਾਲਾ ਕੰਮ ਹੈ।
ਜੇ ਹੁਣ ਤੇ ਆਪਣਾ 25 ਦੇ ਵਿੱਚ ਆਉਂਦਾ ਹੈ ਤਾਂ ਮਤਲਬ ਕਿਸਾਨ ਇੱਕ ਖੁਦਕਸ਼ੀ ਦੇ ਕਿਨਾਰੇ ਆ ਜਾਊਗਾ ਜੇ ਆਹ ਹੜ੍ਹ ਆਉਂਦਾ।
ਕੀ ਸਥਿਤੀ ਕੀ ਆ ਪਰ ਘੱਗਰ ਹੁਣ?
ਪਰ ਇੱਥੇ ਹੁਣ ਘੱਗਰ ਦਾ ਕਿਰਾ 7 ਫੁੱਟ ਕਹਿੰਦੇ ਆ, 6.5 ਫੁੱਟ ਪਾਣੀ ਹੈ। ਵੀ ਮਗਰੋਂ ਵਧਿਆ ਹੋਇਆ ਤੇ ਮਗਰੋਂ ਬਾਰਿਸ਼ ਬਹੁਤ ਹੋ ਰਹੀ ਹੈ।
ਪਾਣੀ ਕਹਿੰਦੇ ਵਧਿਆ ਹੋਇਆ ਪਹਿਲਾਂ ਨਾਲੋਂ।
ਬਾਰਿਸ਼ ਦੇ ਕਾਰਨ ਵੀ ਇਹ ਪਾਣੀ ਸਾਡੇ ਮਨਾਂ ਦੇ ਵਿੱਚ ਡਰ ਹੈ ਵੀ ਜੇ ਅਸੀਂ ਇਹ ਬੰਨ੍ਹ ਦੇ ਉੱਤੇ ਮਿੱਟੀ ਨਾ ਪਾਵਾਂਗੇ ਤਾਂ ਸਾਨੂੰ ਡਰ ਹੈਗਾ। ਜਿਵੇਂ ਪਹਿਲਾਂ ਸਾਡਾ ਅਮਰੀਕ ਸਿੰਘ ਕਾਮਰੇਡ ਦੱਸ ਕੇ ਗਿਆ, 88 ਚ ਵੀ ਆਇਆ ਤੇ ਫਿਰ ਉਸ ਤੋਂ ਬਾਅਦ ਚ 93 ਚ ਆਇਆ, 93 94 ਦੇ ਵਿੱਚ ਦੇਖਿਆ 93 94 ਤੇ ਬਹੁਤ ਨੁਕਸਾਨ ਸੀ ਸਾਡਾ, ਬਹੁਤ ਜ਼ਿਆਦਾ।
ਤੁਸੀਂ ਉਹ ਵੀ ਦੇਖੇ ਹੋਣਗੇ, ਕਿੰਨਾ ਕਿੰਨਾ ਕਿਸਾਨ ਸੀਗਾ ਉਦੋਂ?
ਤੇ ਇੱਥੋਂ ਸਾਡੇ ਪਾਣੀ ਜਾਂਦਾ, ਸਾਡਾ ਚੱਕ ਅਲੀ ਸ਼ੇਰ ਪਿੰਡ ਹੀ ਬਚਦਾ ਹੈਗਾ, ਸਾਡੀ ਫਸਲ ਬਿਲਕੁਲ ਮਰ ਜਾਂਦੀ ਹੈ। ਸਾਡਾ ਵੀਰੇਵਾਲ ਡੋਗਰਾ ਪਿੰਡ ਹੈ, ਉਹ ਪਾਣੀ ਦੀ ਲਪੇਟ ਦੇ ਵਿੱਚ ਆਉਂਦਾ ਹੈਗਾ। ਗਾਹਾਂ ਸਾਡੇ ਰੌਂਦ ਕਲਾਂ ਸਾਰੇ ਪਿੰਡਾਂ ਨੂੰ ਟੱਪਦਾ ਹੋਇਆ ਇਹ ਗਾਹਾਂ ਬਾਹਮਣ ਵਾਲਾ ਸਰਦੂਲਗੜ੍ਹ ਨੂੰ ਟੱਪ ਜਾਂਦਾ ਹੈ। ਵੀ ਇਹ ਸਾਡਾ ਇੱਕ ਸਰਕਾਰ ਵੀ, ਸੈਂਟਰ ਸਰਕਾਰ ਵੀ, ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਚਾਂਦਪੁਰੇ ਦਾ ਇਹ ਬੰਨ੍ਹ ਹੈ ਵੀ ਇਹ ਪੱਕਾ ਤੇ ਜਾਂ ਕੋਈ ਮਤਲਬ ਵੱਟਾ ਡਿਗਾਇਆ ਜਾਵੇ। ਪਰ ਠੇਕੇਦਾਰ ਆਉਂਦੇ ਨੇ, ਇੱਕ ਮਿੱਟੀ ਡਿਗਾ ਕੇ ਵੱਟੇ ਆਪਣਾ ਗੱਟੇ ਭਰਾ ਕੇ ਲਵਾ ਜਾਂਦੇ ਨੇ, ਪਰ ਇਹਦੇ ਉੱਤੇ ਵੱਟੇ ਜਾਂ ਕੋਈ ਜਾਲ ਬਣ ਕੇ ਖਾਨਾ ਪੂਰਤੀ ਕਰਦੇ ਵੀ ਤੇ ਜਾਲ ਬਣਾ ਕੇ ਤਾਰਾਂ ਦਾ ਵੀ ਇਹ ਵੱਟੇ ਲਾਏ ਜਾਣ।
ਖਾਣਾ ਪੂਰਤੀ ਕਰ ਦਿੰਦੇ ਆ। ਵੱਟਾਂ ਨਾਲ ਕੀ ਇਸ ਬੰਨ੍ਹ ਦਾ ਪੱਕਾ ਹੱਲ ਹੈਗਾ?
ਪੱਠੇ ਪੱਕਾ ਹੱਲ, ਪੱਕਾ ਬੰਨ੍ਹ ਜਿਹੜਾ ਖੁਰਨੋਂ ਹਟ ਜੂਗਾ।
ਵੀ ਜਿਹੜੀ ਬੰਨ ਦੀ ਖੁਰ ਖਰੀ ਆ ਉਹ ਘਟ ਜੇ। ਇੱਕ ਮਤਲਬ ਜਦੋਂ ਅਸੀਂ ਬੰਨ ਤੋਂ ਵਾਗੇ, ਉਦੋਂ ਬਾਅਦ ਜਦੋਂ ਮਤਲਬ ਬਰਸਾਤੀ ਟੱਪ ਜਾਂਦੇ ਆ, ਉਦੋਂ ਬਾਅਦ ਬੰਨ ਦੀ ਖੋਰਾ ਖਰੀ ਸ਼ੁਰੂ ਹੋ ਜਾਂਦੀ ਹੈ। ਵੀ ਇਸ ਕਰਕੇ ਜੇ ਬੰਨ ਦੇ ਉੱਤੇ ਜਾਲ ਲੱਗ ਜੇ, ਸਿਰੇ ਤੱਕ ਜਾਲ ਲੱਗ ਕੇ ਬੱਟਾ ਲੱਗ ਜੇ ਨਾਲ ਨਾਲ ਅੰਦਰਲੇ ਪਾਸੇ, ਵੀ ਸਾਡਾ ਬੰਨ ਹੈ ਜਿਹੜਾ ਖੁਰੇ ਨਾ, ਇਹਦੀ ਮਜ਼ਬੂਤੀ ਰਹੇ। ਘੱਟੋ ਘੱਟ ਇੱਧਰ ਇਸ ਲਪੇਟ ਦੇ ਵਿੱਚ ਘੱਟੋ ਘੱਟ ਵੀ 5-700 ਪਿੰਡ ਆਉਂਦਾ ਹੈਗਾ ਇਸ ਦੀ ਲਪੇਟ 'ਚ।
ਇਹ ਘੱਗਰ ਦੀ ਲਪੇਟ ਦੇ ਵਿੱਚ?
ਹਾਂ, ਇੱਧਰ ਪੰਜਾਬ ਦਾ ਤੇ ਨਾਲ ਹਰਿਆਣੇ ਦਾ ਤੇ ਸਾਡੇ ਪੰਜਾਬ ਸਰਦੂਲਗੜ੍ਹ ਤੱਕ ਏਰੀਆ ਸਾਡਾ ਮਰ ਜਾਂਦਾ।
ਦੋਨੇ ਸਟੇਟਾਂ ਨੁਕਸਾਨੀਆਂ ਜਾਂਦੀਆਂ ਨੇ।
ਨੁਕਸਾਨੀਆਂ ਜਾਂਦੀਆਂ ਨੇ।
ਬਈ ਪਿਛਲੇ ਦਿਨ
ਸਾਡਾ ਮਾਨਸਾ ਜ਼ਿਲ੍ਹਾ ਇਸ ਦੇ ਵਿੱਚ ਜ਼ਿਆਦਾ ਆਉਂਦਾ ਇੱਧਰ ਸਾਈਡ ਦੇ ਉੱਤੇ। ਅਸੀਂ ਬਾਰਡਰ ਏਰੀਆ ਪੈਂਦੇ ਆਂਗੇ, ਸਾਡੀ ਸੁਣਵਾਈ ਵੀ ਬਹੁਤ ਘੱਟ ਹੁੰਦੀ ਹੈ ਵੀ ਕਿਉਂਕਿ ਇੱਥੇ ਸਾਡਾ ਪਿਛਲੀ ਵਾਰ
ਆਪਦੀ ਗੱਲ ਸਰਕਾਰੀ ਅਫਸਰ ਤੱਕ ਜਾਂ ਸਰਕਾਰ ਤੱਕ ਪਹੁੰਚਦੀ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਇਸ ਬੰਨ ਦੇ ਉੱਤੇ ਪੱਕੇ ਤੌਰ ਤੇ ਜਾਲ ਲਾਇਆ ਜਾਵੇ, ਬੱਟਾ ਲਾਇਆ ਜਾਵੇ ਅੰਦਰਲੇ ਪਾਸੇ, ਬੱਟਾ ਲਾ ਕੇ, ਕਿਉਂਕਿ ਇਹਦੀ ਬੰਨ ਦੀ ਤਕੜਾਈ ਹੋ ਜੇ ਵੀ ਤਾਂ ਇਹ ਬੰਨ ਖੁਰੇ ਨਾ। ਕਿਉਂਕਿ ਜਿਵੇਂ ਅਸੀਂ ਹੁਣ ਮਿੱਟੀ ਪਾ ਗਏ, ਇਹ ਗਾਹਾਂ ਵਾਲੇ ਮਤਲਬ ਆਉਣ ਵਾਲੇ ਸਮੇਂ ਨੂੰ ਜਦੋਂ ਫੇਰ ਹੜ੍ਹਾਂ ਬਰਸਾਤੀ ਟਾਈਮ ਆਉਣਾ, ਉਦੋਂ ਨੂੰ ਇਹ ਮਿੱਟੀ ਖੁਰ ਜਾਂਦੀ ਹੈ।
ਬਈ ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦਾ ਵੱਡਾ ਬਿਆਨ ਆਉਂਦਾ, ਜਿਹਨੇ ਵੱਡੇ ਸ਼ੰਕੇ ਵੀ ਖੜੇ ਕੀਤੇ ਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕੋਲ ਪਹਿਲੇ ਤਿੰਨ ਦਰਿਆਵਾਂ ਦਾ ਪਾਣੀ ਹੈਗਾ, ਇੰਡਸ ਵਾਟਰ ਜਿਹੜਾ ਕਾਨੂੰਨ ਬਣਿਆ ਹੋਇਆ ਉਹਦੇ ਤਹਿਤ ਅਸੀਂ ਪੰਜਾਬ ਨੂੰ ਪਾਣੀ ਕਿਉਂ ਦਈਏ? ਪਹਿਲਾਂ 3 ਮਹੀਨੇ 4 ਮਹੀਨੇ ਪਹਿਲਾਂ ਬਿਆਨ ਆਇਆ ਸੀ, ਪਰ ਅੱਜ ਪੰਜਾਬ ਨੂੰ ਪਾਣੀ ਛੱਡ ਕੇ ਡੋਬਿਆ ਜਾ ਰਿਹਾ।
ਦੇਖੋ ਜੀ, ਪੰਜਾਬ ਤਾਂ ਇੱਕ ਗੁਰੂਆਂ ਪੀਰਾਂ ਦਾ ਪੰਜਾਬ ਹੈ, ਕਿਉਂਕਿ ਪੰਜਾਬ ਮਾਰ ਵੱਡੀ ਪੱਧਰ ਤੇ ਚੱਲਦਾ ਹੈ। ਪੰਜਾਬ ਸਾਰੀਆਂ ਸਟੇਟਾਂ ਨੂੰ ਪਾਣੀ ਵੀ ਦਿੰਦਾ ਹੈ, ਰਾਜਸਥਾਨ ਨੂੰ ਵੀ ਦਿੰਦਾ ਹੈ, ਹਰਿਆਣੇ ਨੂੰ ਵੀ ਦਿੰਦਾ ਹੈ, ਪਰ ਪੰਜਾਬ ਜਦੋਂ ਆਪ ਡੁੱਬਦਾ ਹੈ ਇਹਦੀ ਕੋਈ ਬਾਂਹ ਨਹੀਂ ਫੜਦਾ। ਵੀ ਅਸੀਂ ਇਹ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਵੀ, ਸਾਡਾ ਛੋਟਾ ਭਾਈ ਹਰਿਆਣਾ ਹੈਗਾ, ਵੀ ਮਤਲਬ ਅਸੀਂ ਇਹ ਕਹਿੰਦੇ ਹਾਂ ਵੀ ਸਾਡੀ ਇਸ ਜਿਹੜੀ ਚਾਂਦਪੁਰਾ ਬੰਨ੍ਹ ਦੀ ਹੈ ਵੀ ਉਹ ਠੇਕੇਦਾਰੀ ਸਿਸਟਮ ਤਾਂ ਹੋ ਜਾਂਦਾ ਹੈ, ਵੀ ਇਹਦੇ ਉੱਤੇ ਕੋਈ ਪੱਕਾ ਜਾਲ ਗੌਰਮੈਂਟ ਲਾਵੇ। ਪੰਜਾਬ ਗੌਰਮੈਂਟ ਤੋਂ ਮੰਗ ਕਰਦੇ ਹਾਂ ਅਸੀਂ, ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹ ਸਾਡਾ ਬੰਨ੍ਹ ਜਾਲ ਲਾ ਕੇ ਪੱਥਰ ਲੱਗੇ, ਵੀ ਇਹਦੀ ਬੰਨ੍ਹ ਦੀ ਸਖਤਾਈ ਪੂਰੀ ਹੋਵੇ। ਪਰ ਇਹ ਖਾਨਾ ਪੂਰਤੀ ਹੁੰਦੀ ਹੈ, ਜਦੋਂ ਪਾਣੀ ਹੁਣ ਆ ਗਿਆ ਆਊ ਟੱਪ ਗਿਆ, ਮੁੜ ਕੇ ਬੰਨ੍ਹ ਨੇ ਫੇਰ ਖੁਰ ਜਾਣਾ ਹੈ। ਵੀ ਇਸ ਤਰ੍ਹਾਂ ਅਸੀਂ ਕਿੰਨਾ ਕੁ ਚਿਰ ਇਹ ਬੰਨ੍ਹ ਲਾਵਾਂਗੇ? ਸਾਡੇ ਬਹੁਤ ਜ਼ਿਆਦਾ ਪਿੰਡ ਜਿਹੜੇ ਡੁੱਬਦੇ ਨੇ ਹਾਂ, ਜਿਵੇਂ ਹੁਣ ਸਾਡਾ ਕੁਦਰੀਆਂ ਵੀ ਹੈ, ਭਾਵਾ ਹੈ, ਸਾਡਾ ਚੱਕ ਅਲੀ ਸ਼ੇਰ ਹੈ, ਤੇ ਬੀਰਾ ਡੋਗਰਾ ਰਿਉਂਦ ਤੇ ਬਾਹਮਣ ਵਾਲਾ, ਹਾਕਮ ਵਾਲਾ, ਤਾਲ ਵਾਲਾ, ਬਹੁਤ ਜ਼ਿਆਦਾ ਪਿੰਡ ਲਪੇਟ ਚ ਆਉਂਦੇ ਨੇ
ਜੀ। ਜੀ। ਤਾਂ ਇਹਨਾਂ ਸਥਾਨਕ ਲੋਕਾਂ ਦਾ ਕਹਿਣਾ ਹੈ, ਸ਼ਬਦਾਂ ਦੇ ਵਿੱਚ ਬੋਲਾਂ ਦੇ ਵਿੱਚ ਦਰਦ ਵੀ ਹੈਗਾ ਕਿ ਅਸੀਂ ਕਿੰਨਾ ਕੁ ਟਾਈਮ ਜਿਹੜਾ ਆਪਣੇ ਵੱਲੋਂ ਆਰਜੀ ਤੌਰ ਤੇ ਅਸੀਂ ਚਾਂਦਪੁਰੇ ਬੰਦ ਨੂੰ ਮਜ਼ਬੂਤ ਕਰਦੇ ਰਵਾਂਗੇ। ਅਫਸਰਸ਼ਾਹੀ ਆਉਂਦੀ ਆ, ਸਰਕਾਰ ਇਸ ਚੀਜ਼ ਵੱਲ ਧਿਆਨ ਦੇਵੇ। 2023 ਦੇ ਵਿੱਚ ਇਸੇ ਚਾਂਦਪੁਰੇ ਬੰਨ ਦੇ ਟੁੱਟਣ ਦੇ ਕਾਰਨ ਜਿਹੜਾ ਵੱਡਾ ਨੁਕਸਾਨ ਹੈ, 70 ਤੋਂ 75 ਕਿਲੋਮੀਟਰ ਫਸਲ ਆ ਜਿਹੜੀ ਬਿਲਕੁਲ ਖਤਮ ਹੋ ਗਈ ਸੀ ਔਰ ਪਾਣੀ ਦਿਖਾਈ ਦਿੰਦਾ ਸੀਗਾ। ਔਰ ਸਵੇਰੇ 23 ਦੇ ਵਿੱਚ 3-4 ਵਜੇ ਜਿਹੜਾ ਇਹ ਬੰਨ ਟੁੱਟਾ ਸੀਗਾ ਔਰ ਲੰਮਾ ਸਮਾਂ ਇਸ ਬੰਨ੍ਹ ਦੀ ਮਾਰ ਨੂੰ ਲੋਕ ਝੱਲਦੇ ਰਹੇ ਆ, ਚਾਹੇ 88 ਦੀ ਗੱਲ ਹੋਵੇ, 93 ਦੀ ਗੱਲ ਹੋਵੇ, 2010, 25 ਤੇ 23 ਦੇ ਵਿੱਚ ਜਿਹੜਾ ਬੰਨ੍ਹ ਟੁੱਟਾ ਸੀਗਾ। ਔਰ ਇਸ ਏਰੀਏ ਦੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਇਹ ਵੱਡੀ ਮੰਗ ਹੈਗੀ ਹੈ ਕਿ ਇਸ ਬੰਨ੍ਹ ਦਾ ਪੱਕਾ ਹੱਲ ਹੋਣਾ ਚਾਹੀਦਾ, ਪੱਕੇ ਵੱਟੇ ਪਾ ਕੇ ਜਾਲ ਲੱਗਣਾ ਚਾਹੀਦਾ ਤਾਂ ਜੋ ਬੰਨ੍ਹ ਖੁਰੇ ਨਾ। ਆਏ ਸਾਲ ਇਹਨਾਂ ਲੋਕਾਂ ਨੂੰ ਆਪਣੀ ਪੱਧਰ ਤੇ ਜਿਹੜਾ ਇਸ ਬੰਨ੍ਹ ਨੂੰ ਰੇਤਾ ਪਾ ਕੇ ਜਾਂ ਲਫਾਫਾ ਪਾ ਕੇ ਇਸ ਬੰਨ੍ਹ ਨੂੰ ਮਜ਼ਬੂਤ ਕਰਨਾ ਪੈਂਦਾ। ਅਫਸਰਸ਼ਾਹੀ ਇੱਥੇ ਆਉਂਦੀ ਆ, ਖਾਨਾ ਪੂਰਤੀ ਕਰਦੀ ਆ ਔਰ ਦੇਖ ਕੇ ਜਿਹੜੀ ਅਫਸਰਸ਼ਾਹੀ ਹੈਗੀ ਆ ਇੱਥੋਂ ਮੁੜ ਜਾਂਦੀ ਆ, ਖਾਨਾ ਪੂਰਤੀ ਕਰਦੀ ਆ। ਪਰ ਇੱਥੇ ਅਫਸਰਸ਼ਾਹੀ ਆਉਣ ਦਾ ਫਿਰ ਮਤਲਬ ਕੀ ਬਣਦਾ? ਜੇਕਰ ਤੁਸੀਂ ਪੱਕਾ ਹੱਲ ਕੋਈ ਕਰਨਾ ਹੀ ਨਹੀਂ ਇੱਥੇ, ਤਾਂ ਤੁਸੀਂ ਇੱਥੇ ਦੇਖਣ ਦੇ ਲਈ ਥੋੜ੍ਹਾ ਆਉਣੇ ਹੋ। ਇਹਨੂੰ ਪੱਕਾ ਕਰੋ, ਕੋਈ ਵੱਟੇ ਪਾਓ ਇੱਥੇ ਆ ਕੇ। ਇਹਨਾਂ ਲੋਕਾਂ ਦਾ ਕਹਿਣਾ ਕਿ ਵੱਟੇ ਪਾ ਕੇ ਕੋਈ ਪੱਕਾ ਹੱਲ ਆ ਜਿਹੜਾ ਇਸ ਚਾਂਦਪੁਰੇ ਬੰਨ੍ਹ ਦਾ ਹੋਣਾ ਚਾਹੀਦਾ। ਜੇਕਰ ਇਹ ਬੰਨ੍ਹ ਇਸ ਵਾਰ ਵੀ ਟੁੱਟਦਾ ਗਾ, ਅਸੀਂ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਚੀਜ਼ ਨਾ ਹੋਵੇ, ਤਾਂ ਘੱਟੋ ਘੱਟ ਜਿਹੜਾ 100 ਤੋਂ ਲੈ ਕੇ ਜਿਹੜਾ ਪਿੰਡ ਆ ਘੱਗਰ ਦੀ ਮਾਰ ਦੇ ਵਿੱਚ ਆ ਜਾਣਾ, ਘੱਗਰ ਦੀ ਲਪੇਟ ਦੇ ਵਿੱਚ ਆ ਜਾਣਾ, ਕਿਉਂਕਿ ਦੋਨੇ ਸਟੇਟਾਂ ਰਹਿ ਜਾਂਦੀਆਂ, ਪੰਜਾਬ ਤੇ ਹਰਿਆਣੇ ਦਾ ਜਿਹੜਾ ਖੇਤ ਆਉਂਦੇ ਆ ਇੱਧਰ, ਔਰ ਵੱਡੀ ਮਾਰ ਆ ਜਿਹੜੀ ਉਹ ਪੰਜਾਬ ਨੂੰ ਪੈਂਦੀ ਆ। ਉਹ ਸਥਾਨਕ ਲੋਕਾਂ ਦਾ ਕਹਿਣਾ ਕਿ ਇਸ ਬੰਨ੍ਹ ਦਾ ਕੋਈ ਨਾ ਕੋਈ ਪੱਕਾ ਹੱਲ ਹੋਣਾ ਚਾਹੀਦਾ। ਔਰ ਆਪਣੀ ਪੱਧਰ ਤੇ ਲੋਕ ਆ ਜਿਹੜੇ ਆਏ ਸਾਲ ਜਿਹੜਾ ਆਪਣੀ ਪੱਧਰ ਤੇ ਲੋਕ ਹੈਗੇ ਆ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੇ ਆ। ਔਰ ਕੱਚੀ ਮਿੱਟੀ ਆ ਜਿਹੜੀ ਲੋਕ ਲਿਫਾਫਾ ਜਿਹੜਾ ਪਾ ਰਹੇ ਆ, ਔਰ ਕਿੰਨਾ ਕੁ ਟਾਈਮ ਲੋਕ ਇਦਾਂ ਕਰਦੇ ਰਹਿਣਗੇ? ਇਹਨਾਂ ਲੋਕਾਂ ਦੇ ਵੱਡੇ ਸਵਾਲ ਹੈਗੇ ਆ, ਇਹਨਾਂ ਲੋਕਾਂ ਦੇ ਵੱਡੇ ਸ਼ੰਕੇ ਜਿਹੜੇ ਸਰਕਾਰ ਨੂੰ ਲੈ ਕੇ ਹੈਗੇ ਆ ਕਿ ਅਸੀਂ ਕਿੰਨਾ ਕੁ ਟਾਈਮ ਇਸ ਤਰੀਕੇ ਦੇ ਨਾਲ ਬੰਨ੍ਹ ਨੂੰ ਜਿਹੜਾ ਮਜ਼ਬੂਤ ਕਰਦੇ ਰਵਾਂਗੇ, ਕਿ ਆਰਜੀ ਤੌਰ ਤੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੇ 10 ਜਿਹੜਾ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਆ ਔਰ ਲਗਭਗ 6 ਲੱਖ ਤੋਂ ਵੱਧ ਦੀ ਫਸਲ ਆ ਜਿਹੜੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ ਔਰ 17,000 ਤੋਂ ਵੱਧ ਲੋਕਾਂ ਨੂੰ ਜਿਹੜਾ ਰੈਸਕਿਊ ਕੀਤਾ ਜਾ ਚੁੱਕਿਆ। ਔਰ ਉਹ ਲੋਕ ਹਮੇਸ਼ਾ ਪੰਜਾਬ ਆ ਜਿਹੜਾ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਰਿਹਾ, ਚੜ੍ਹਦੀ ਕਲਾ ਪੰਜਾਬ ਦੇ ਲੋਕਾਂ ਨੇ ਰਹੀ ਆ। ਜਦੋਂ ਜਦੋਂ ਵੀ ਪੰਜਾਬ ਦੇ ਉੱਪਰ ਮਾਰਾਂ ਪਈਆਂ ਨੇ, ਚਾਹੇ ਉਹ ਧਾੜ ਵੀ ਚੜ੍ਹ ਕੇ ਆਉਂਦੇ ਰਹੇ ਆ, ਚਾਹੇ ਉਹ ਪਿਛਲੇ ਸਮੇਂ ਦੇ ਵਿੱਚ ਪਾਣੀ ਨੇ ਵੱਡੀ ਮਾਰ ਆ ਜਿਹੜੀ ਪਿਛਲੇ 20 ਸਾਲਾਂ ਦੇ ਵਿੱਚ ਹੜ੍ਹ ਦੇ ਰੂਪ ਦੇ ਵਿੱਚ ਪੰਜਾਬ ਨੂੰ ਪਾਈ ਆ, ਪਰ ਇਹ ਲੋਕ ਚੜ੍ਹਦੀ ਕਲਾ ਦਾ ਪ੍ਰਤੀਕ ਆ। ਅਸੀਂ ਚਾਂਦਪੁਰੇ ਬੰਨ੍ਹ ਦੇ ਕੋਲ ਮੌਜੂਦ ਹਾਂ। ਚਾਂਦਪੁਰੇ ਵਾਲਾ ਬੰਨ੍ਹ ਹੈ, ਇਤਿਹਾਸਕ ਬੰਨ੍ਹ ਹੈ। 1954 ਦੇ ਵਿੱਚ ਘੱਗਰ ਦਾ ਜਿਹੜਾ ਸਾਈਫਨ ਇੱਥੇ ਬਣਦਾ ਔਰ ਤਤਕਾਲੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਵੱਲੋਂ ਇਹ ਜ਼ਮੀਨ ਨੂੰ ਅਕਵਾਇਰ ਕੀਤਾ ਜਾਂਦਾ ਔਰ ਇੱਥੇ ਜਿਹੜਾ ਉਸਾਰੀ ਕੀਤੀ ਜਾਂਦੀ ਆ। ਪਰ ਇਹਨਾਂ ਲੋਕਾਂ ਦੀ ਵੱਡੀ ਮੰਗ ਹੈਗੀ ਹੈ ਕਿ ਚਾਂਦਪੁਰੇ ਬੰਨ੍ਹ ਦਾ ਜਿਹੜਾ ਪੱਕਾ ਹੱਲ ਹੋਣਾ ਚਾਹੀਦਾ, ਤਾਂ ਜੋ ਲੋਕਾਂ ਨੂੰ ਆਰਥਿਕ ਤੌਰ ਤੇ, ਮਾਨਸਿਕ ਤੌਰ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਨਾ ਹੋਣਾ ਪਵੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।